Hello everyone, Jeet T V देखने वालों का बहुत बहुत स्वागत करती हूँ। Thank you so very much for watching Jeet T V. ਅੱਜ ਜਿਹੜੀ ਮੈਂ ਵੀਡੀਓ ਬਣਾ ਰਹੀ ਹਾਂ, ਇੱਕ ਰਿਕੁਐਸਟਡ ਵੀਡੀਓ ਹੈ ਐਂਡ WhatsApp ਤੇ ਐਂਡ ਫੇਸ ਪੇਜ ਤੇ ਕੁਝ ਮੁੰਡਿਆਂ ਨੇ ਪੁੱਛਿਆ ਹੈ ਕਿ ਉਹਨਾਂ ਨੇ ਫਾਰਮ ਵਰਕਰ ਵੀਜ਼ੇ ਤੇ ਬਾਹਰ ਜਾਣਾ ਹੈ, ਤਾਂ ਉਹਦੀ ਡਿਟੇਲ ਬਾਰੇ ਦੱਸੋ। ਮੈਂ ਇੱਕ ਬਹੁਤ ਲੈਂਥੀ ਪਹਿਲੇ ਵੀ ਲਾਸਟ ਈਅਰ ਵੀ ਇਹ ਵੀਡੀਓ ਬਣਾਇਆ ਸੀਗਾ, ਬਟ ਸਟਿਲ ਮੈਂ ਫਿਰ ਬਣਾ ਦਿੰਨੀ ਆ ਕਿ ਤੁਸੀਂ ਕਿਨ ਚੀਜ਼ਾਂ ਦਾ ਧਿਆਨ ਰੱਖਣਾ ਹੈ ਪੈਸੇ ਦੇਣ ਤੋਂ ਪਹਿਲੇ। ਕੁਝ ਟਾਈਪ ਦੇ ਜਿਹੜੇ ਵੀਜ਼ੇ ਹੈਗੇ ਆ ਫਾਰਮ ਦੇ, ਉਹ ਲੋਕ, ਕੁਝ ਲੋਕ ਤਾਂ ਸਿਰਫ ਜਿਹੜਾ ਹੈ ਤੁਹਾਡੇ ਕੋਲੋਂ ਸ਼ਾਇਦ ਵੀਹ ਲੱਖ ਜਾਂ ਪੱਚੀ ਲੱਖ ਅਰਾਊਂਡ ਪੈਸੇ ਮੰਗਦੇ ਆ, ਬਟ ਉਹ ਸਾਰੇ ਚੀਜ਼ਾਂ ਤੋਂ ਪਹਿਲੇ ਤੁਹਾਨੂੰ ਇੱਕ ਚੀਜ਼ ਦਾ ਖਿਆਲ ਰੱਖਣਾ ਹੈ ਕਿ ਜੋ ਤੁਹਾਡੇ ਕੋਲੋਂ ਪੈਸੇ ਲੈ ਰਹੇ ਨੇ, ਉਹ ਸੱਚਮੁੱਚ ਅੱਗੇ ਜਿਹੜਾ ਹੈ ਤੁਹਾਨੂੰ ਵਰਕ ਵੀ ਦਿਲਾਣਗੇ ਜਾਂ ਸਿਰਫ ਵੀਜ਼ਾ ਹੀ ਦਵਾਉਣਗੇ ਜਾਂ ਫਿਰ ਉਹ ਡਾਕੂਮੈਂਟਸ ਸਿਰਫ, ਕਿਉਂਕਿ ਇੱਦਾਂ ਵੀ ਕੇਸਸ ਦੇਖੇ ਹੈ ਮੈਂ ਕਿ ਸਿਰਫ ਵੀਜ਼ਾ ਲਗਵਾਉਣ ਦੇ ਪੈਸੇ ਹੈਗੇ ਆ। ਵੀਹ ਤੋਂ ਪੱਚੀ ਹਜ਼ਾਰ ਡਾਲਰ ਕੈਨੇਡਾ ਦੇ ਵਿੱਚ ਰੇਟ ਚੱਲ ਰਿਹਾ ਫਾਰਮ ਵੀਜ਼ੇ ਦਾ, ਵਰਕਰ ਵੀਜ਼ੇ ਦਾ, ਤਾਂ ਉਹ ਤੁਸੀਂ ਲਗਾ ਲਓ ਕਿ ਅਗਰ ਸੱਠ ਰੁਪਏ ਡਾਲਰ ਦੀ ਵੈਲਿਊ ਹੈ ਤਾਂ ਕਿੰਨਾ ਹੁੰਦਾ, ਛੇ ਛੇ ਬਾਰਾਂ ਔਰ ਪੰਦਰਾਂ ਕੁ ਲੱਖ ਰੁਪਏ ਹੁੰਦਾ ਇੰਡੀਆ ਦਾ। ਐਂਡ ਉਹਦੇ ਬਾਅਦ 'ਚ ਜਿਹੜੇ ਇੰਡੀਆ ਤੋਂ ਏਜੰਟ ਨੇ, ਉਹ ਤੁਹਾਡੇ ਕੋਲ ਜ਼ਿਆਦਾ ਪੈਸੇ ਲੈ ਰਹੇ ਆ। ਬਟ ਉਹ ਚੀਜ਼ ਦਾ ਤੁਸੀਂ ਖਿਆਲ ਰੱਖਿਓ ਕਿ ਪ੍ਰੋਪਰ ਉੱਥੇ ਜਾਣ ਦੇ ਬਾਅਦ 'ਚ ਤੁਹਾਨੂੰ ਦੋ ਸਾਲ ਦਾ ਵੀਜ਼ਾ ਪਲੱਸ ਦੋ ਸਾਲ ਕੰਮ ਵੀ ਮਿਲੇਗਾ ਜਾਂ ਸਿਰਫ ਕੈਨੇਡਾ ਪਹੁੰਚਾਉਣ ਲਈ ਤੁਸੀਂ ਇਹ ਲੈ ਰਹੇ ਹੋ। ਜਿਹੜੇ ਲੋਕ ਤਾਂ ਸਿਰਫ ਕੈਨੇਡਾ ਜਾਣ ਲਈ ਹੀ ਇਹ ਵੀਜ਼ਾ ਲੈ ਰਹੇ ਨੇ, ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉੱਥੇ ਉਹ ਕਿੱਦਾਂ ਸਰਵਾਈਵ ਕਰਨਗੇ, ਕਿੱਦਾਂ ਕੰਮ ਕਰਨਗੇ, ਕਿਉਂਕਿ ਫਾਰਮ ਸਕਿੱਲ ਵਰਕਰ ਦਾ ਵੀਜ਼ਾ ਹੈ ਤਾਂ ਫਿਰ ਉਹ ਇੱਕ ਲੋ ਕੈਟਾਗਰੀ ਦਾ ਵੀਜ਼ਾ ਹੈ ਜਿਹਦੇ 'ਚ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ, ਤਾਂ ਉਹ ਉੱਥੇ ਜਾ ਕੇ ਉਸ ਤੋਂ ਇਲਾਵਾ ਫਿਰ ਕਿਹੜਾ ਕੰਮ ਕਰਨਗੇ, ਉਹ ਚੀਜ਼ ਦਾ ਵੀ ਤੁਹਾਨੂੰ ਧਿਆਨ ਰੱਖਣਾ ਪਏਗਾ। ਐਂਡ ਦੂਸਰੀ ਜਿਹੜੀ ਚੀਜ਼ ਹੈ ਕਿ ਅਗਰ ਤਾਂ ਕੰਮ ਦੇ ਨਾਲ ਵੀਜ਼ਾ ਮਿਲ ਰਿਹਾ ਹੈ ਤਾਂ ਤੁਸੀਂ ਉੱਥੇ ਦੋ ਸਾਲ ਕੰਮ ਕਰ ਸਕਦੇ ਐਂਡ ਉਹ ਵੀਜ਼ਾ ਐਕਸਟੈਂਡ ਵੀ ਹੋ ਜਾਂਦਾ। ਬਟ ਇੱਕ ਪ੍ਰੋਬਲਮ ਇਸ ਵੀਜ਼ੇ ਦੀ ਹੈ ਕਿ ਇਹ ਲੋ ਕੈਟਾਗਰੀ 'ਚ ਆਉਂਦਾ ਹੈ, ਫਾਰਮ ਵਰਕਰ ਵੀਜ਼ੇ ਦੀ ਸਟੇਟਸ ਤੇ ਤੁਹਾਨੂੰ ਪੀ ਆਰ ਨਹੀਂ ਮਿਲ ਸਕਦੀ, ਉਹ ਇੱਕ ਬਹੁਤ ਵੱਡਾ ਡਰਾਬੈਕ ਹੈ। ਤਾਂ ਤੁਸੀਂ ਇੱਦਾਂ ਕਰ ਸਕਦੇ ਹੋ ਕਿ ਫਾਰਮ ਫਾਰਮਿੰਗ 'ਚ ਕੰਮ ਕਰਦੇ ਕਰਦੇ ਤੁਹਾਡੇ ਕੋਲ ਐਕਸਟਰਾ ਟਾਈਮ ਹੁੰਦਾ ਹੈ, ਕਿਉਂਕਿ ਪੂਰਾ ਹੀ ਦਿਨ ਸਾਰਾ ਦਿਨ ਕੰਮ ਨਹੀਂ ਹੁੰਦਾ। ਤੁਸੀਂ ਅਗਰ ਪੜ੍ਹੇ ਲਿਖੇ ਹੋ, ਅਗਰ ਤੁਸੀਂ ਇੰਗਲਿਸ਼ ਬੋਲਦੇ ਹੋ, ਸੁਣਦੇ ਹੋ, ਸਮਝ ਲੈਂਦੇ ਹੋ ਐਂਡ ਬੋਲ ਸਕਦੇ ਹੋ, ਰਿਪੀਟ ਕਰ ਸਕਦੇ ਹੋ, ਤਾਂ ਤੁਸੀਂ ਡਰਾਈਵਿੰਗ ਲਾਇਸੈਂਸ ਬਣਾ ਸਕਦੇ ਹੋ। ਐਂਡ ਡਰਾਈਵਿੰਗ ਲਾਇਸੈਂਸ ਬਣਾਉਣ ਦੇ ਬਾਅਦ 'ਚ ਜਿਹੜਾ ਹੈ ਹੌਲੀ ਹੌਲੀ ਤੁਹਾਨੂੰ ਡਰਾਈਵ ਵੀ ਕਰਨਾ ਪਏਗਾ, ਕਿਉਂਕਿ ਕੋਈ ਵੀ ਕੰਪਨੀ ਤੁਹਾਨੂੰ ਇਮੀਡੀਏਟ ਐਜ਼ ਅ ਡਰਾਈਵਰ ਗੱਡੀ ਨਹੀਂ ਹੱਥ 'ਚ ਦੇ ਦੇਗੀ, ਕਿਉਂਕਿ ਉਹ ਰਿਸਕੀ ਹੁੰਦਾ ਹੈ। ਥੋੜ੍ਹੀ ਥੋੜ੍ਹੀ ਪ੍ਰੈਕਟਿਸ ਕਰਦੇ ਰਹੋ। ਜਿੱਦਾਂ ਇਹ ਦੋ ਸਾਲ ਦਾ ਤੁਹਾਡਾ ਵੀਜ਼ਾ ਪੂਰਾ ਹੁੰਦਾ ਹੈ ਤਾਂ ਨਾਲ ਤੁਹਾਨੂੰ ਡਰਾਈਵਿੰਗ ਦੀ ਜਿਹੜੀ ਹੈ ਉਹ ਐਕਸਪੀਰੀਅੰਸ ਹੋ ਜਾਏਗਾ, ਪਲੱਸ ਤੁਹਾਡਾ ਹੈਵੀ ਦਾ ਜਾਂ ਜੋ ਵੀ ਟਾਈਪ ਦੀ ਤੁਸੀਂ ਡਰਾਈਵਿੰਗ ਕਰਨਾ ਚਾਹੁੰਦੇ ਹੋ, ਲਾਇਸੈਂਸ ਐਕਟਿਵ ਹੋ ਜਾਏਗਾ ਐਂਡ ਤੁਸੀਂ ਜਿਹੜਾ ਹੈ ਇਸ ਤੋਂ ਬਾਅਦ ਆਪਣਾ ਜਿਹੜਾ ਹੈ ਉਹ ਸਕਿਪ ਕਰ ਸਕਦੇ ਹੋ visa category farming skill worker ਤੋਂ ਡਰਾਈਵਿੰਗ ਵਾਲੇ ਜਿਹੜੇ ਅਦਰ ਕੈਟਾਗਰੀ ਚ ਆਉਂਦੀ ਹੈ, ਤਾਂ ਉਹ ਤੁਸੀਂ ਕਰ ਸਕਦੇ ਹੋ। ਐਂਡ ਇੱਦਾਂ ਹੀ ਹੌਲੀ ਹੌਲੀ ਅਗਰ ਤੁਸੀਂ ਆਇਲਟਸ ਲਿਖ ਸਕਦੇ ਹੋ, ਤਾਂ ਆਇਲਟਸ ਲਿਖਣ ਦੇ ਬਾਅਦ 'ਚ ਅਗਰ ਤੁਹਾਡੇ ਮਿਨੀਮਮ ਓਵਰਆਲ ਪੰਜ ਬੈਂਡ ਆ ਜਾਂਦੇ ਆ, ਤਾਂ ਉਹ ਹੋਰ ਕਿਸੇ ਕੈਟਾਗਰੀ 'ਚ ਵੀ ਤੁਹਾਨੂੰ ਅਗਰ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਉਹਦੇ 'ਚ ਵੀ ਸਕਿਪ ਕਰ ਸਕਦੇ ਹੋ, ਜਾ ਸਕਦੇ ਹੋ, ਜਿਹਦੇ 'ਚ ਤੁਹਾਡੀ ਪੀ ਆਰ ਹੋ ਜਾਏਗੀ ਫਿਊਚਰ ਦੇ ਵਿੱਚ। ਤਾਂ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖ ਖਿਆਲ ਰੱਖਣਾ ਹੈ ਕਿ ਜਿਹੜੇ ਲੋਕ ਇਹ ਪੁੱਛ ਰਹੇ ਸੀ ਕਿ ਪੰਜਾਹ ਹਜ਼ਾਰ 'ਚ ਜਿਹੜਾ ਵੀਜ਼ਾ ਮਿਲਦਾ ਉਹ ਮਿਲ ਰਿਹਾ ਹੈ, ਪੰਜਾਬ ਦੇ ਵਿੱਚ ਕੋਈ ਦੇ ਰਿਹਾ ਹੈ, ਤਾਂ ਉਹ ਕੀ ਹੈ, I don't know what ਕੀ ਹੈ, ਉਹ ਕੀ ਹੈਗਾ। ਬਟ ਸਟਿਲ ਜਿਹੜੀ ਇੱਕ ਚੀਜ਼ ਹੈ ਤੁਸੀਂ ਧਿਆਨ ਰੱਖਣਾ, ਮੈਂ ਉਹ ਵੀਡੀਓ ਨੈਕਸਟ ਬਣਾਵਾਂਗੀ ਜ਼ਰੂਰ ਜੋ ਕੁਐਰੀਜ਼ ਹੈਗੇ ਆ, ਕਿਉਂਕਿ ਇਮੀਡੀਏਟ ਵੀਡੀਓ ਕਿਸੇ ਨੇ ਅਪਲੋਡ ਕੀਤੀ ਹੈ, ਤਾਂ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਬੇਵਕੂਫ ਬਣੋ, ਕਿਉਂਕਿ ਪੰਜਾਹ ਹਜ਼ਾਰ ਵੀ ਚਲਾ ਗਿਆ ਤਾਂ ਵਾਪਿਸ ਨਹੀਂ ਆਏਗਾ। ਇਸ ਕਰਕੇ ਮੇਰਾ ਮਕਸਦ ਇੰਨਾ ਹੈ ਕਿ ਤੁਸੀਂ ਸਿਆਣੇ ਬਣੋ, ਤੁਹਾਨੂੰ ਪੂਰੀ ਨੌਲੇਜ ਹੋਏ, ਉਹਦੇ ਬਾਅਦ 'ਚ ਤੁਸੀਂ ਅਗਰ ਦਸ ਹਜ਼ਾਰ ਰੁਪਇਆ ਵੀ ਲਗਾਉਣਾ ਹੈ ਤਾਂ ਉਹ ਸੋਚ ਸਮਝ ਕੇ ਲਗਾਓ ਕਿ ਕੈਪੇਬਿਲਿਟੀ ਹੈਗੀ ਹੈ, ਐਲੀਜੀਬਿਲਿਟੀ ਹੈਗੀ ਹੈ ਜਾਂ ਫਿਰ ਕੀ ਵੇਚ ਕੀ ਰਹੇ ਹੈ। ਲੋਕਾਂ ਨੇ ਵੀਜ਼ੇ ਨੂੰ ਪ੍ਰੋਡਕਟ ਕਹਿਣਾ ਸ਼ੁਰੂ ਕਰਤਾ ਹੈ ਕਿ it is not a product product for selling. ਤਾਂ if they they are saying ਕਿ ਉਹਨਾਂ ਲਈ ਉਹ ਪ੍ਰੋਡਕਟ ਹੈ, ਪਰ ਤੁਸੀਂ ਉਹ ਪ੍ਰੋਡਕਟ ਖਰੀਦਣਾ ਜਾਂ ਨਹੀਂ ਖਰੀਦਣਾ, ਤੁਹਾਡੇ 'ਚ ਕੈਪੈਸਿਟੀ ਹੈਗੀ ਹੈ ਜਾਂ ਨਹੀਂ ਹੈਗੀ, ਉਹ ਚੀਜ਼ ਦਾ ਧਿਆਨ ਤਾਂ ਤੁਸੀਂ ਰੱਖਣਾ। ਤਾਂ ਇਹ ਹੁੰਦਾ farmer visa, farm worker visa, sorry, skill farming visa, ਜਿਹੜਾ ਭਈਏ ਹੁੰਦੇ ਆ ਆਪਣੇ ਪੰਜਾਬ 'ਚ ਕੰਮ ਕਰਦੇ ਆ, ਉਹੀ ਭਈਏ ਕੈਨੇਡਾ ਜਾਂਦੇ ਆ। ਤਾਂ ਕਿੰਨੀ ਡਿਮਾਂਡ ਹੈ, ਕਿੰਨੇ ਦਿਨਾਂ 'ਚ ਵੀਜ਼ਾ ਆਏਗਾ, ਪ੍ਰੋਪਰ ਡਾਕੂਮੈਂਟਸ ਤੁਹਾਡੇ ਨਾਂ ਤੇ ਆਉਣਗੇ ਜਾਂ ਨਹੀਂ ਆਉਣਗੇ, ਜਾਂ ਸਿਰਫ ਵੀਜ਼ੇ ਲਈ ਉਹ ਪੇਪਰ ਆਉਣਗੇ ਜਾਂ ਫਿਰ ਉੱਥੇ ਜਾਣ ਦੇ ਬਾਅਦ 'ਚ ਕੰਮ ਵੀ ਮਿਲੇਗਾ। ਐਂਡ ਇਹ ਕੋਸ਼ਿਸ਼ ਕਰਿਓ ਕਿ ਪੈਸੇ ਵੀਜ਼ਾ ਲੱਗਣ ਦੇ ਬਾਅਦ 'ਚ। ਐਂਡ ਜਦੋਂ ਵੀਜ਼ਾ ਅਪਲਾਈ ਕਰਦੇ ਆ ਤਾਂ ਫੋਨ ਨੰਬਰ ਦੇ ਉੱਤੇ ਐਸਐਮਐਸ ਅਲਰਟ ਆਉਂਦੇ ਹੁੰਦੇ ਆ ਕਿ passport has been submitted, and ਜਦੋਂ ਉਹ ਰਿਲੀਵ ਕਰਦੇ ਆ ਪਾਸਪੋਰਟ ਤਾਂ ਪਾਸਪੋਰਟ ਹੈਜ਼ ਬੀਨ ਰਿਲੀਵਡ। ਅਗਰ ਆਨਲਾਈਨ ਐਪਲੀਕੇਸ਼ਨ ਹੈ ਤਾਂ ਆਪਣੀ ਈਮੇਲ ਦੇਣ ਦੀ ਕੋਸ਼ਿਸ਼ ਕਰੋ ਤਾਂ ਕਿ ਜਿਹੜੀ ਵੀ ਕੋਰਸਪੋਂਡੈਂਸ ਹੁੰਦੀ ਹੈ ਜਿਹੜੀ ਵੀਜ਼ਾ ਆਫੀਸਰ the and embassy ਦੀ, ਉਹ ਤੁਹਾਡੇ ਕੋਲ ਡਾਇਰੈਕਟ ਆ ਸਕੇ, ਕਿਉਂਕਿ ਬਹੁਤ ਟਾਈਪ ਦੇ ਫੇਕ ਵੀਜ਼ਾਸ ਵੀਜ਼ਾਸ ਵੀ ਆ ਗਏ ਆ ਮਾਰਕੀਟ 'ਚ। ਤਾਂ ਉਹ ਚੀਜ਼ ਜਿਹੜੀ ਹੈ ਐਮਬੈਸੀ ਦੇ ਥਰੂ ਤੁਹਾਡੇ ਨਾਂ ਤੇ ਅਗਰ ਹੈਗਾ ਤਾਂ ਉਹ ਪ੍ਰੂਫ ਦੱਸੋ ਉਹਨਾਂ ਨੂੰ, ਕਹੋ ਕਿ ਤੁਸੀਂ ਸਬਮਿਟ ਕੀਤਾ ਹੈ, ਅਪਲਾਈ ਕੀਤਾ ਹੈ, ਤੁਹਾਡੇ ਨਾਂ ਤੇ ਹੈ ਜਾਂ ਜੋ ਵੀ ਹੈ, ਆਲ ਦਾ ਇਨਫੋਰਮੇਸ਼ਨਸ। ਬਾਕੀ ਜਿਹੜੀ ਤੁਸੀਂ ਡਾਊਟ ਪੁੱਛਣੇ ਉਹ ਵੀਡੀਓ ਦੇ ਥੱਲੇ ਲਿਖੇ ਲਿਖ ਕੇ ਪੁੱਛ ਲਿਓ, ਕਿਉਂਕਿ ਹੁਣ ਮੈਨੂੰ ਨਹੀਂ ਪਤਾ ਤੁਹਾਡੇ ਕੀ ਕੀ ਡਾਊਟ ਹੋ ਸਕਦੇ ਆ ਇਸ ਬਾਰੇ। ਤਾਂ ਮੈਂ ਦੂਸਰੀ ਜਿਹੜੀ ਵੀਡੀਓ ਹੈਗੀ ਹੈ ਐਦਾਂ ਦੀ ਹੀ ਵੀਅਰਡ ਲੁੱਕ ਦੇ ਵਿੱਚ ਹੀ ਬਣਾ ਦਿੰਨੀ ਆ, ਕਿਉਂਕਿ ਪਤਾ ਨਹੀਂ ਕੱਲ੍ਹ ਦਾ ਕੀ ਹੋਣਾ। ਤਾਂ ਓਪਨ ਵਰਕ ਪਰਮਿਟ ਜਿਹੜਾ ਤੁਸੀਂ ਪੁੱਛਿਆ ਹੈ ਕਿ ਲੋਕ ਜਿਹੜੀ ਹੈ ਪਬਲਿਸਿਟੀ ਕਰ ਰਹੇ ਹੈ ਕਿ what is open work permit, next video ਮੈਂ ਹੁਣੇ ਹੀ ਬਣਾ ਦਿੰਨੀ ਆ, ਤਾਂ ਫਿਰ ਦੇਖੀ ਜਾਏਗੀ ਬਾਅਦ ਦੀ ਬਾਅਦ ਚ। Okay, bye, take care.